ਪਿਆਰੇ ਵਿਦਿਆਰਥੀਓ, ਆਪਾਂ ਇੱਕ ਮੌਲਿਕ ਅਧਿਕਾਰ ਪੜ੍ਹਦੇ ਹਾਂ। ਮੌਲਿਕ ਅਧਿਕਾਰ ਹੈ ਜਿਨ੍ਹਾਂ ਦਾ ਸੰਵਿਧਾਨ ਦੇ ਵਿੱਚ ਉਲੇਖ ਕੀਤਾ ਗਿਆ, ਜੋ ਆਪਾਂ 12 ਤੋਂ ਲੈ ਕੇ ਆਰਟੀਕਲ 35 ਤੱਕ ਗੱਲ ਕਰਦੇ ਹਾਂ। ਇੱਕ ਰਾਜੇ ਮੌਲਿਕ ਅਧਿਕਾਰ ਹੁੰਦੇ ਆ ਤੇ ਇੱਕ ਹੁੰਦੇ ਆ ਮਾਨਵ ਅਧਿਕਾਰ, ਜਿਨ੍ਹਾਂ ਨੂੰ ਆਪਾਂ ਰਾਜੇ ਹਿਊਮਨ ਰਾਈਟ ਬੋਲਦੇ ਹਾਂ। ਮਾਨਵ ਅਧਿਕਾਰਾਂ ਦੀ ਘੋਸ਼ਣਾ ਜਿਹੜੀ ਸਭ ਤੋਂ ਪਹਿਲਾਂ ਰਾਜੇ UNO ਦੇ ਦੁਆਰਾ 10 ਦਸੰਬਰ, ਅੱਜ ਹੀ ਦੇ ਦਿਨ 10 ਦਸੰਬਰ 1948 ਨੂੰ ਕੀਤੀ ਗਈ ਸੀ। ਇਸੇ ਪਰੰਪਰਾ ਨੂੰ ਯਾਦ ਕਰਦੇ ਹੋਏ ਹਰ ਸਾਲ ਸਾਡੇ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਮਾਨਵ ਅਧਿਕਾਰ ਦਿਵਸ ਹੈ, ਉਹ 10 ਦਸੰਬਰ ਨੂੰ ਮਨਾਇਆ ਜਾਂਦਾ ਹੈ। ਰਾਜੇ ਇਹਨਾਂ ਅਧਿਕਾਰਾਂ ਨੂੰ ਪ੍ਰੋਟੈਕਸ਼ਨ ਜਿਹੜਾ ਪ੍ਰਦਾਨ ਕੀਤਾ ਗਿਆ ਸੀਗਾ, 28 ਸਤੰਬਰ 1993 ਨੂੰ ਰਾਜੇ ਇੱਕ ਆਯੋਗ ਦੀ ਸਥਾਪਨਾ ਕੀਤੀ ਗਈ ਸੀਗੀ। 1993 ਤੋਂ ਬਾਅਦ ਰਾਜੇ UNO ਮਹਾਸਭਾ ਦੇ ਦੁਆਰਾ 15 ਮਾਰਚ 2006 ਨੂੰ ਰਾਜੇ ਜਿਹੜਾ ਮਾਨਵ ਅਧਿਕਾਰਾਂ ਨੂੰ UNO ਦੀ ਮਹਾਸਭਾ ਦੇ ਵਿੱਚ ਜਿਹੜਾ ਸ਼ਾਮਿਲ ਕਰ ਲਿਆ ਜਾਂਦਾ ਹੈ। ਤਾਂ ਅੱਜ ਦੇ ਦਿਨ ਨੂੰ ਰਾਜੇ ਮਾਨਵ ਅਧਿਕਾਰ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ।